ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਪਿਛਲੇ ਕਾਫੀ ਦਿਨਾਂ ਤੋਂ ਸੰਰੂਰ ਜ਼ਿਲ੍ਹੇ ਦੇ ਵਿੱਚ ਧੂਰੇ ਤੇ ਸ਼ਹਿਰ ਸੰਰੂਰ ਵਿਖੇ ਚੋਰੀਆਂ ਹੋਈਆਂ ਸੀਗੀਆਂ ਜਿਸ ਦੇ ਤਹਿਤ ਮਾਨਯੋਗ ਸਰਦਾਰ ਸਰਤਾਜ ਸਿੰਘ ਚਾਹਲ ਜੀ ਆਈਪੀਐਸ ਐਸਐਪੀ ਸਾਹਿਬ ਸੰਰੂਰ ਵੱਲੋਂ ਉਹਨਾਂ ਦੀਆਂ ਸਖਤ ਹਦਾਇਤਾਂ ਤੇ ਇੱਕ ਵਿਸ਼ੇਸ਼ ਟੀਮ ਬਣੀ ਜਿਸ ਦੇ ਵਿੱਚ ਡੀਐਸਪੀ ਡੀ ਵਿਰਖ ਸਾਹਿਬ ਡੀਐਸਪੀ ਧੂਰੇ ਦਮਨਜੀ ਡੀਐਸਪੀ ਸੁਖਦੇਵ ਜੀ ਅਤੇ ਐਸਐਚਓ ਸਿਟੀ ਤੋਰੀ ਸਦਾ ਜਸਵੀਰ ਸਿੰਘ ਇੰਸਪੈਕਟਰ ਇਹਨਾਂ ਨੇ ਜਿਹੜਾ ਕਾਫੀ ਮਿਹਨਤ ਦੇ ਨਾਲ ਅਤੇ ਆਪਣੇ ਟੈਕਨੀਕਲੀ ਤੇ ਹਿਊਮਨ ਰਿਸੋਰਸਨ ਵਰਤਦੇ ਹੋਏ ਇਹਨਾਂ ਨੇ ਇੱਕ ਪੰਜ ਵਿਅਕਤੀਆਂ ਦਾ ਗਰੋ ਫੜਿਆ ਜਿਸ ਦੇ ਵਿੱਚ ਤੇਗਵੀਰ ਸਿੰਘ ਵਰਪ ਰਵੀ ਵਰਪ ਮੋਦੀ ਕੁਲਜੀਤ ਸਿੰਘ ਕੁਲਦੀਪ ਸਿੰਘ ਸਲਮਾਨ ਖਾਨ ਬਾਦਲ ਇਹ ਪੰਜ ਬੰਦੇ ਜੋ ਕਿ ਮਿਤੀ 29 25 ਨੂੰ ਐਸਸੀ ਦਰਸ਼ਨ ਸਿੰਘ ਨੂੰ ਇਤਲਾ ਮਿਲੀ ਕਿ ਇਹ ਆਵਾਜ਼ ਜਨਤ ਨਗਰ ਬੈਕ ਸਾਈਡ ਤੇ ਬੈਠੇ ਕੋਈ ਸਲਾਮ ਮਸ਼ਵਰਾ ਕਰ ਰਹੇ ਨੇ ਕਿਸੇ ਵਾਰਦਾਤ ਨੂੰ ਜਿਹੜਾ ਇਹ ਅੰਜਾਮ ਦੇਣਗੇ ਜਿਸ ਦੇ ਤਹਿਤ ਇਹਨਾਂ ਨੇ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 171 29 25 ਅਤੇ 310 310 303 ਆਪੀਸੀ ਸਿਟੀ ਤੋਂ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਅਤੇ ਇਹਨਾਂ ਤੋਂ ਉਸ ਵੇਲੇ ਮੌਕੇ ਤੋਂ ਜਿਹੜਾ ਇੱਕ ਮੋਟਰਸਾਈਕਲ ਮਾਰਕਸ ਬਲੈਂਡਰ ਰਾਡ ਲੋਹਾ ਛੋਟੀ ਕਰਪਾਨ ਦੋ ਦਾ ਇੱਕ ਖੰਡਾ ਲੋਹਾ ਅਤੇ ਇੱਕ ਪੇਚਾਸ ਬਰਾਮਦ ਕੀਤੇ ਗਏ ਦਰਾਨੇ ਪੁੱਛ ਜਦੋਂ ਇਹਨਾਂ ਦੇ ਪੁਲਿਸ ਰਿਮਾਂਡ ਲਿਆ ਗਿਆ ਤਾਂ ਇਹਨਾਂ ਨੇ ਇਸ ਗੈਂਗ ਨੇ ਤਕਰੀਬਨ 8 ਤੋਂ 9 ਚੋਰੀਆਂ ਜੋ ਕੇ ਸਿਟੀ ਤੋਂ ਰੇ ਸਿਟੀ ਸੰਗਰੂਪ ਡੇਡਵਾ ਅਤੇ ਮਲੇ ਕਟਲਕ ਵਿਖੇ ਕਰਨੀਆਂ ਪਈਆਂ ਗਈਆਂ ਜਿਹਦੇ ਤਹਿਤ ਇਹਨਾਂ ਤੋਂ ਜਿਹੜਾ ਬਰਾਮਦਗੀ ਜਿਹੜੀ ਕੀਤੀ ਗਈ ਹੈ ਉਹ ਤੁਹਾਨੂੰ ਦੱਸ ਦਿੰਨਾ ਇੱਕ ਸਾਉਂਡ ਬਾਟੈਸਕੋ ਕੰਪਨੀ ਦੀ ਇੱਕ ਵੱਡੀ ਹੈੱਡਫੋਨ ਇੱਕ ਹੈੱਡਫੋਨ ਟੈਸਕੋ ਸਮਰਾਟ ਦੋ ਵੱਡੀਆਂ ਘੜੀਆਂ ਦੋ ਅਲਟਰਾ ਜਨ ਅਡਾਪਟਰ ਚਾਰ ਟੈਸਕੋ ਕੰਪਨੀ ਦੇ ਇੱਕ ਡੱਬਾ ਘੜੀਆਂ ਅਲਟਰਾ ਜਿਸ ਤਿੰਨ ਘੜੀਆਂ ਇੱਕ 에어ਪੋਰਟ ਟੈਸਕੋ ਕੰਪਨੀ ਵਿੰਗਸ ਬਲੂ ਪਲੇ ਫੋਰ ਦੋ ਐਪਲੀਕੇਟਰੀਆਂ ਤੇ ਇਸ ਅਲਾਵਾ ਕਾਫੀ ਜਿਹੜੇ ਆਪਣਾ ਮੋਬਾਈਲ ਵਾਪਤਨਾ ਤੋਂ ਬਰਾਮਦ ਹੋਏ ਜੋ ਕਿ ਇਹ ਮੋਬਾਈਲ ਕੋਲਾਪਾਰਕ ਜਿਹੜਾ ਆਪਣਾ ਸੰਗਰੂਰ ਹੈਗਾ ਉੱਥੇ ਦੁਕਾਨ ਸੀਗੀ ਉੱਥੇ ਚੋਰੀ ਕੀਤਾ ਇਹਨਾਂ ਨੇ ਉਹਨਾਂ ਦਾ ਜੋ ਉੱਥੇ ਪਰਚਾ ਦਾ ਸਿਟੀ ਸੰਗਰੂਰ ਪਰਚਾ ਦਾ ਜ ਹੋਇਆ ਉਹਨਾਂ ਤੋਂ ਜਿਹੜਾ ਚੋਰਾਂ ਤੋਂ ਇਹ ਸਾਰੇ ਜਿਹੜੇ ਰਿਕਵਰੀ ਕਰਵਾਈ ਚੁੱਕੀ ਆ ਤੇ ਇਹਨਾਂ ਦੇ ਜਿਹੜਾ ਖਿਲਾਫ ਮਕਦਮੇ ਸੀਗੇ ਉਹ ਇੱਕ ਮਲੇਕੋਟਲਾ ਸਿਟੀ ਵਿਕੇਦਾਰ ਜਿਸ ਇੱਕ ਸਿਟੀ ਸੰਗਰੂਰ ਵਿਕੇਦਾਰਜ ਹੈ ਤੇ ਤਿੰਨ ਪਰਚੇ ਜਿਹੜੇ ਹੈਗੇ ਨੇ ਸਿਟੀ ਧੋਰੀ ਵਿਕੇਦਾਰਜ ਹਨ ਤੋਂ ਇੱਕ ਸਾਡੀ ਜਿਹੜੀ ਆ ਸੰਗਰੂਰ ਪੁਲਿਸ ਵੱਲੋਂ ਖਾਸ ਕਰਕੇ ਸਿਟੀ ਧੋਰੀ ਪੁਲਿਸ ਨੇ ਇਹ ਵਿੱਚ ਇਹਨਾਂ ਨੂੰ ਫੜ ਕੇ ਤੇ ਇਹਨਾਂ ਦੇ ਖਿਲਾਫ ਪਰਚਾ ਜੀ ਕੀਤਾ ਤੇ ਪ੍ਰੋਟਸਮਾਨ ਤੇ ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਕੋਈ ਘਟਨਾਵਾਂ ਨੇ ਉਹ ਅਸੀਂ ਪਤਾ ਕਰਾ ਰਹੇ ਹਾਂ ਮੈਂ ਟੋਟਲ ਕਿੰਨੇ ਕਿ ਦਿਨ ਚੌਰੀ ਇਹ ਤੁਹਾਨੂੰ ਮੈਂ ਦੱਸਦਾ ਰਿਕਵਰੀ ਦਾ ਜਿੱਦਾਂ ਤੁਹਾਨੂੰ ਗਿਣਾਈ ਦਿੱਤੀ ਮੈਂ ਜਿੱਦਾਂ ਮੋਬਾਈਲ ਵੱਖ-ਵੱਖ ਕੋਈ ਮਹਿੰਗੇ ਹੈਗੇ ਆ ਪੁਰਾਣੇ ਮੋਬਾਈਲ ਹੈਗੇ ਆ ਮਤਲਬ ਜੋ ਸਮਾਨ ਕਿਉਂਕਿ ਮੋਬਾਈਲ ਨਵੇਂ ਵੀ ਸੀ ਹੈੱਡਫੋਨ ਕਿਉਂਕਿ ਅੱਜਕੱਲ ਜਿਹੜੇ ਹੈੱਡਫੋਨ ਨੇ 이어ਫੋਨ ਕੋਡ ਨੇ ਬਹੁਤ ਮਹਿੰਗੇ ਆ ਤਾਂ ਉਹ ਤਕਰੀਬਨ ਆਪਣੀ ਜਿਹੜੀ ਇਹ 2 ਲੱਖ ਰੁਪਏ ਦੀ ਆਈ ਥਿੰਕ ਜਿਹੜੀ ਹੈਗੀ ਆ ਜ਼ਿਆਦਾ ਹੋ ਸਕਦੀ ਹੈ ਤੁਹਾਡਾ ਅਮਾਉਂਟ ਆ ਤੇ ਬਟ ਜੋ ਸਮਾਨ ਚੋਰੀ ਹੋਇਆ ਉਸ ਦੇ ਪੈਰਲੈਲ ਅਸੀਂ ਸਾਰਾ ਸਮਾਨੇ ਬਰਾਮਦ ਕਰ ਲਿਆ। ਜਿਹੜਾ ਕੈਸ਼ ਸਟੋਰੀ ਕਰਕੇ ਲੈ ਕੇ ਸੀ ਉਹ ਵੀ ਬਰਾਮਦ ਹੋ ਗਈ ਕੋਲਾਸਰ। ਹਾਂਜੀ। ਜਿਹੜਾ ਕੈਸ਼ ਸਟੋਰੀ ਕਰਕੇ ਸੀ। ਕੈਸ਼ ਸਟੋਰੀ ਉਹਦੇ ਬਾਰੇ ਜਿਹੜਾ ਪੁੱਛੀ ਕੀਤੀ ਆ ਕੁਛ ਕਿਉਂਕਿ ਇਹ ਕੁਛ ਖਾ ਪੀ ਗਏ ਨਸ਼ਾ ਪਤਾ ਵੀ ਕੀਤਾ ਤੇ ਬਾਕੀ ਜਿਹੜੀ ਹਜੇ ਔਨ ਪੁਲਿਸ ਸਮਾਨ ਨੇ ਤੇ ਇਹ ਕਰਵਿਤਾ ਤੋਂ ਇਲਾਵਾ ਵੀ ਅਸੀਂ ਹੋਰ ਕਵਰੀ ਕਰ ਰਹੇ ਹਾਂ। ਜਿਹੜੀ ਪ੍ਰੀਵਿਊ ਰਿਪੋਰਟ ਕੀ ਹੈ। ਉਹ ਰੈਡੀ ਹੋਗਾ। ਉਹ ਰੈਡੀ ਹੋਰ ਮੈਂ ਤੁਹਾਨੂੰ ਬਾਅਦ ਦੱਸਦਾ ਜੀ। ਇਨਾਂ ਦੇ ਖਿਲਾਫ ਜਿਹੜਾ ਪਹਿਲਾਂ ਪਰਚੇ ਦਰਜ ਹੋਏ ਨੇ ਉਹਦੇ ਡਿਟੇਲ ਤੁਹਾਨੂੰ ਬਾਅਦ ਦੱਸ ਦੂੰਗਾ ਫਿਲਹਾਲ ਇਹਨਾਂ ਦੇ ਖਿਲਾਫ ਜਿਹੜੇ ਪੰਜ ਪਰਚੇ ਦਰਜ ਨੇ ਚੋਰੀ ਦੀ ਪਰਚੇ ਦਰਜ ਨੇ ਜੋ ਵੱਖ-ਵੱਖ ਥਾਣੇ ਵਿੱਚ ਦਰਜ ਹੋ ਚੁੱਕੇ ਨੇ